ਅੱਜ ਦੀ ਮੀਟਿੰਗ ਤੋਂ ਪਹਿਲੇ ਮੈਂ ਸਾਰੇ ਮੈਂਬਰਾਂ ਨਾਲ ਇੱਕ ਇੱਕ ਕਰਕੇ ਮਿਲਿਆ ਸੀ ਉਹਨਾਂ ਦੇ ਵਿਚਾਰ ਸੁਣੇ ਨੇ ਉਹਨਾਂ ਦੀ ਵਿਊਜ਼ ਕੀ ਹੈ ਕਿਵੇਂ ਹੋਣਾ ਚਾਹੀਦਾ ਹੈ ਕਿਹਨੂੰ ਚਾਹੁੰਦੇ ਆ ਸਾਰਾ ਸਮਝ ਕੇ ਤੇ ਅੱਜ ਜਦੋਂ ਉਹਨਾਂ ਨੇ ਮੈਨੂੰ ਇਹ ਦਿਖਾ ਦੇਤੇ ਤੇ ਅਸੀਂ ਮੈਂ ਅਨਾਉਂਸ ਕੀਤਾ ਹੈ ਕਿ ਤਾਮੀ ਸਾਹਿਬ ਸਾਡੇ ਕੱਲ ਇਲੈਕਸ਼ਨ ਦੇ ਪ੍ਰਧਾਨ ਦੇ ਤੌਰ ਤੇ ਉਹ ਕੈਂਡੀਡੇਟ ਸਾਡੇ ਬੀਤੇ ਸਾਹੀ ਪਾਰਟੀ ਦਾ ਵੀ ਧੰਨਵਾਦ ਕਰਦਾ ਕਿ ਬਹੁਤ ਵਧੀਆ ਚੋਇਸ ਹੈ ਬੇਦਾਗ ਸ਼ਖਸੀਅਤ ਜਿਨ੍ਹਾਂ ਨੇ ਦਿਨ ਰਾਤ ਸ਼ਰੂਪਨੀ ਕੁੱਤਰ ਕਮੇਟੀ ਵਾਸਤੇ ਬਹੁਤ ਹੀ ਅੱਛਾ ਕਾਰਜ ਕੀਤਾ ਉਹਨਾਂ ਨੂੰ ਦੁਬਾਰਾ ਜਿਹੜਾ ਫੇਰ ਜਿਹੜਾ ਮੈਦਾਨ ਜਿਤਾਰਿਆ ਪ੍ਰਧਾਨਗੀਆਂ ਲੈਣੀਆਂ ਸੌਕੀਆਂ ਤੇ ਨਿਭਣਾ ਜਿਹੜਾ ਉਹ ਔਖਾ ਹੁੰਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਭਰੋਸਾ ਇਹ ਨਹੀਂ ਪ੍ਰਗਟ ਕੀਤਾ ਉਸ ਪਰੋਥੇ ਤੇ ਪੂਰਾ ਉਤਨਾ ਹਰ ਸਾਲ ਮੰਗੂ ਜਦੋਂ ਐਜੀਬੀਸੀ ਦੇ ਪ੍ਰਧਾਨ ਦਾ ਇਲੈਕਸ਼ਨ ਹੁੰਦਾ ਤੇ ਐਗਜ਼ੈਕਟਿਵ ਦਾ ਇਲੈਕਸ਼ਨ ਹੁੰਦਾ ਅਸੀਂ ਇੱਥੇ ਮੀਟਿੰਗ ਕਰਦੇ ਆਂ ਅੱਜ ਦੀ ਮੀਟਿੰਗ ਤੋਂ ਪਹਿਲੇ ਮੈਂ ਸਾਰੇ ਮੈਂਬਰਾਂ ਨਾਲ ਇੱਕ ਇੱਕ ਕਰਕੇ ਮਿਲਿਆ ਸੀ ਉਹਨਾਂ ਦੇ ਵਿਚਾਰ ਸੁਣੇ ਨੇ ਉਹਨਾਂ ਦੀ ਵਿਊਜ਼ ਕੀ ਹੈ ਕਿਵੇਂ ਹੋਣਾ ਚਾਹੀਦਾ ਹੈ ਕਿਹਨੂੰ ਚਾਹੁੰਦੇ ਆ ਸਾਰਾ ਸਮਝ ਕੇ ਅੱਜ ਜਦੋਂ ਉਹਨਾਂ ਨੇ ਮੈਨੂੰ ਇਹ ਅਧਿਕਾਰ ਦਿੱਤੇ ਤੇ ਅਸੀਂ ਮੈਂ ਅਨਾਉਂਸ ਕੀਤਾ ਕਿ ਤਾਮੀ ਸਾਹਿਬ ਸਾਡੇ ਕੱਲ ਇਲੈਕਸ਼ਨ ਦੇ ਪ੍ਰਧਾਨ ਦੇ ਤੌਰ ਤੇ ਉਹ ਕੈਂਡੀਡੇਟ ਸਾਡੇ ਵੀ ਤਾਮੀ ਸਾਹਿਬ ਦੀ ਸਖਸ਼ੀਅਤ ਉਹਦੀ ਸਖਸ਼ੀਅਤ ਹੈ ਜਿਹਨੂੰ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਤਾਂ ਸਤਿਕਾਰ ਦਿੰਦੇ ਹੀ ਆ ਦੂਜਿਆਂ ਤੇ ਰਵੇਂ ਸਾਰੀਆਂ ਜਿਹੜੀਆਂ ਉਹਨਾਂ ਨੂੰ ਧੜੇ ਬੰਦੀ ਤੋਂ ਉੱਪਰ ਉੱਟ ਕੇ ਤੇ ਬਹੁਤ ਵੱਡਾ ਸਨਮਾਨ ਦੇ ਦੀ ਇਸ ਕਰਕੇ ਐਸੇ ਮੌਕੇ ਦੇ ਉੱਤੇ ਬਹੁਤ ਅੱਛੀ ਅਗਵਾਈ ਜਿਹੜੀ ਆ ਉਹ ਕਰ ਰਿਹਾ ਪਿੱਛੇ ਵੀ ਚੁਣੌਤੀਆਂ ਭਰਿਆ ਸਮਾਂ ਸੀ ਬੜੇ ਅਡੋਲ ਰਹਿ ਕੇ ਉਹਨਾਂ ਨੇ ਸਾਰਾ ਕੰਮ ਕੀਤਾ ਔਰ ਹੁਣ ਵੀ 350 ਸਾਲਾਂ ਸ਼ਤਾਬ ਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਦੀ ਉਹਦੇ ਚ ਵੀ ਦੇਸ਼ ਭਰ ਦੇ ਵਿੱਚ ਸ਼੍ਰੋਮਣੀ ਗੁਰਦਵਾਰਾ ਕਮੇਟੀ ਦੇ ਜਿਹੜੇ ਪ੍ਰੋਗਰਾਮ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਚਲਾ ਰਹੇ ਆ ਸਾਰੇ ਮੈਂਬਰ ਉਹਨਾਂ ਦੇ ਨਾਲ ਆਪਣੇ ਆਪ ਨੂੰ ਹਮੇਸ਼ਾ ਸਨਮਾਨਿਤ ਮਹਿਸੂਸ ਕਰਦੇ ਆ। ਸੋ ਇਹ ਜਿਹੜੇ ਵੱਡੇ ਗੁਣ ਹੈ ਇਹ ਮੈਂ ਸਮਝਦਾ ਕਿ ਮੈਂ ਪ੍ਰਧਾਨ ਚਪਦਾ ਵੀ ਤਰਵਾਦ ਕਰਦਾ ਸਾਰੀ ਪਾਰਟੀ ਦਾ ਵੀ ਤਰਵਾਦ ਕਰਦਾ ਕਿ ਬਹੁਤ ਵਧੀਆ ਚੋਇਸ ਆ। ਬੇਦਾਗ ਸ਼ਖਸੀਅਤ ਜਿਨ੍ਹਾਂ ਨੇ ਦਿਨ ਰਾਤ ਸ਼ਰੂਪਨੀ ਗੁਰਦਵਾਰਾ ਕਮੇਟੀ ਵਾਸਤੇ ਬਹੁਤ ਹੀ ਅੱਛਾ ਕਾਰਜ ਕੀਤਾ। ਉਹਨਾਂ ਨੂੰ ਦੁਬਾਰਾ ਜਿਹੜਾ ਫੇਰ ਜਿਹੜਾ ਮੈਦਾਨ ਚ ਉਤਾਰਿਆ ਹੁਣ ਤਾਂ ਮੈਂ ਸਮਝਦਾ ਕਿ ਇਹ ਐਡੀ ਅੱਛੀ ਚੋਇਸ ਆ। ਇਹ ਸਾਰਿਆਂ ਨੂੰ ਜਿਹੜਾ ਆਪਣੇ ਆਪ ਹੀ ਇਹਦਾ ਸਮਰਥਨ ਕਰਨਾ ਚਾਹੀਦਾ। ਬੁਰਕਟ ਦੇ ਵੱਲ ਇਹ ਕਿ ਅਗੇ 35 ਮੈਂਬਰ ਉਹਨਾਂ ਦੇ ਨਾਲ ਨੇ ਉਹਨਾਂ ਵੱਲੋਂ ਵੀ ਉਮੀਦਵਾਰ ਦੀ ਨੀਂ ਸਾਰਿਆਂ ਦੇ। ਦੇਖੋ ਮੈਂਬਰ ਤਾਂ ਕਰ ਕੱਲ ਦੀ ਇਲੈਕਸ਼ਨ ਚ ਹੀ ਪਤਾ ਲੱਗੇਗਾ ਮੈਂ ਨਾ ਕਿਸੇ ਨੂੰ ਵਧਾ ਕੇ ਪੇਸ਼ ਕਰਦਾ ਮੈਂ ਕਿਸੇ ਨੂੰ ਘਟਾ ਕੇ ਕਰਦਾ ਪਰ ਮੈਨੂੰ ਲੱਗਦਾ ਨਹੀਂ ਕਿ ਧਾਮੀ ਸਾਹਿਬ ਦੇ ਸਾਹਮਣੇ ਕਿਸੇ ਨੂੰ ਖੜਾ ਹੋਣਾ ਚਾਹੀਦਾ ਜਿੱਦਾਂ ਅੱਛਾ ਉਹਨਾਂ ਦਾ ਕਾਰਜ ਆ। ਬਾਕੀ ਇਹ ਡੈਮੋਕ੍ਰੈਟਿਕ ਪ੍ਰਕਿਰਿਆ ਉਹਨਾਂ ਦੀ ਆਪਣੀ ਸਾਡੀ ਤਾਂ ਬੇਨਤੀ ਹੈ ਕਿ ਇਹ ਹੁਣ ਸਤਿਅ ਦੀ ਦਾ ਮੌਕਾ ਸਾਰਿਆਂ ਨੂੰ ਸਮਰਥਨ ਕਰਨਾ ਚਾਹੀਦਾ। ਜੀ ਮੈਂ ਸਭ ਕਾਲ ਦੀ ਕੱਲ ਦੀ ਤਸਵੀਰ ਦਾ ਬਾਰੇ ਜ਼ਰੂਰ ਦੱਸਿਓ ਕਿ ਕੱਲ ਜੀ ਮੇਂ ਜਲਾਸ ਵੀ ਹੈ ਔਰ ਸਾਹਮਣੇ ਪਾਸੇ ਖ਼ਲਾਲ ਕੋਈ ਉਮੀਦਵਾਰ ਨਹੀਂ ਹੈ ਅਜੇ ਤੱਕ ਬਾਰੇ। ਕੱਲ ਦਾ ਕੀ ਤਸਵੀਰ ਹੈ? ਦੇਖੋ ਇਹ ਤਾਂ ਹੁਣੇ ਕੱਲ ਜਿਹੜਾ ਹਾਊਸ ਜਿਹੜਾ ਨਿਯਮਾਂ ਦੇ ਮੁਤਾਬਕ ਸੈਂਪਲ ਹੋਣਾ ਇਸ ਕਰਕੇ ਜੋ ਇਲੈਕਸ਼ਨ ਦੀ ਪ੍ਰਕਿਰਿਆ ਉਹ ਸ਼ੁਰੂ ਹੋਏਗੀ। ਜੋ ਮੌਕੇ ਦੇ ਮੁਤਾਬਕ ਹਾਲਾਤ ਹੁੰਦੇ ਨੇ ਬਹੁਤ ਵਾਰੀ ਇਲੈਕਸ਼ਨ ਨਹੀਂ ਵੀ ਹੁੰਦੀ ਲੋੜ ਨਹੀਂ ਪੈਂਦੀ। ਜੇ ਲੋੜ ਪਵੇ ਤੇ ਇਲੈਕਸ਼ਨ ਹੁੰਦੀ ਹੈ ਇਹ ਹੱਕ ਹੈ ਮੈਂਬਰਾਂ ਦਾ। ਇਸ ਕਰਕੇ ਪੂਰਾ ਨਿਯਮਾਂ ਦੇ ਮੁਤਾਬਕ ਹਾਊਸ ਜਿਹੜਾ ਹੈਗਾ ਉਹ ਐਕਟ ਦੇ ਮੁਤਾਬਕ ਜਿਹੜਾ ਉਹ ਚੋਣ ਹੋਏਗੀ ਅੱਜ ਕਿੰਨੇ ਮੈਂਬਰ ਆਏ ਸੀ ਸਾਡੇ ਤਾਂ ਤੁਸੀਂ ਕੱਲ ਗਨੇ ਮੈਂਬਰ ਠੀਕ ਹੈ ਅੱਜ ਕੋਈ ਕਮੀ ਲੱਗਦੀ ਸੀਗੀ ਚੜਦੀ ਕਲਾ ਸਾਰੀ ਕੁਝ ਮੈਂਬਰ ਸਾਹਿਬਾਨ ਦੀ ਮਜਬੂਰੀ ਸੀਗੀ 7-8 ਦੀ ਉਹਨਾਂ ਦੇ ਹਲਕੇ 'ਚ ਅੱਜ ਜਿਹੜਾ ਧੁਪਰੀ ਸਾਹਿਬ ਤੋਂ ਨਗਰ ਕੀਰਤਨ ਚੱਲ ਰਿਹਾ ਉਹਨਾਂ ਦੇ ਹਲਕੇ ਦੇ ਵਿੱਚੋਂ ਤੋਂ ਪੰਥਕ ਜ਼ਿੰਮੇਵਾਰੀ ਹੈ ਵੱਡੀ ਉਹਨਾਂ ਨੇ ਪਹਿਲਾਂ ਹੀ ਕਹੇ ਦਿੱਤਾ ਸੀ ਕਿ ਕੋਈ ਸਿਹਰੇ ਆਉਣਗੇ 4-5 ਮੈਂਬਰ ਜਿਹੜੇ ਕਾਫੀ ਸੀਰੀਅਸਲੀ ਬਿਮਾਰ ਨੇ ਉਹਨਾਂ ਨੂੰ ਅਸੀਂ ਅੱਗੇ ਵੀ ਦੁਬਾਰਾ ਕਦੀ ਖੇਚਲ ਨਹੀਂ ਦਿੰਦੇ ਉਹ ਸਰੇ ਸਿੱਧਿਆਉਂ ਤੇ ਸਾਰੇ ਮੈਂਬਰ ਪਿਛਲੇ ਸਾਲ ਨਾਲੋਂ ਤੁਹਾਨੂੰ ਗਿਣਤੀ ਵਧਾ ਕੇ ਦਿਖਾ ਤੇ ਵੈਸੇ ਤੇ ਸਾਡੀ ਤੇ ਹੁਣ ਅਰਦਾਸ ਹੈ ਕਿ ਸ਼ਾਇਦ ਸਾਰੇ ਧਰਮੀ ਸਾਡ ਨੂੰ ਸਮਰਥਨ ਦੇ ਦੇਣ ਠੀਕ ਹੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਠੀਕ ਹੈ ਥੋੜਾ ਜਿਹਾ ਨੀਵਾਂ ਹੋ ਕੇ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੀ ਠੀਕ ਹੈ ਕੋਟਾਨ ਕੋਟ ਧਨਵਾਦਿਆ ਧੰਨ ਧੰਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਵਾਦ ਤੇ ਨਾਲ ਸ਼੍ਰੋਮਣੀ ਕਾਲੀ ਦਲ ਦੀ ਸਮੂਚੀ ਜਥੇਬੰਦੀ ਦਾ ਤੇ ਸਾਰੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਤੇ ਚੇਚੇ ਤੌਰ ਤੇ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਸਰਦਾਰ ਸੁਖਮਨੀ ਸਿੰਘ ਜੀ ਬਾਦਲ ਸਮੂਹ ਸਾਰੀ ਸੀਨੀਅਰ ਲੀਡਰਸ਼ਿਪ ਤੇ ਸਾਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਕਿਉਂਕਿ ਬੜਾ ਔਖਾ ਹੁੰਦਾ 1 ਸਾਲ 2 ਸਾਲ ਕੰਮ ਕਰਨਾ ਕਈ ਵਾਰੀ ਤਰੁੱਟੀਆਂ ਰਹਿ ਜਾਂਦੀਆਂ ਗਲਤੀਆਂ ਹੋ ਜਾਂਦੀਆਂ ਤੇ ਪਰ ਮੈਂ ਕਹਿ ਸਕਦਾ ਕਿ ਮੈਂਬਰ ਸਹਿਬਾਨਾਂ ਨੇ ਆਪਣੇ ਦਿਲੋਂ ਜਿੰਨੀ ਇਹ ਮਹਿਸੂਸ ਕਰਦੇ ਸੀ ਇਹ ਮੋੜ ਸੇਵਾ ਦਿੱਤੀ ਆ ਤੇ ਮੇਰੇ ਤੇ ਹੁਣ ਬੋਝ ਵੀ ਵੱਧ ਗਿਆ ਕਿਉਂਕਿ ਪ੍ਰਧਾਨਗੀਆਂ ਲੈਣੀਆਂ ਸੌਕੀਆਂ ਤੇ ਨਿਭਣਾ ਜਿਹੜਾ ਉਹ ਔਖਾ ਹੁੰਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਜਿਹੜਾ ਭਰੋਸਾ ਇਹ ਨਹੀਂ ਪ੍ਰਗਟ ਕੀਤਾ ਉਸ ਭਰੋਸੇ ਤੇ ਪੂਰਾ ਉਤਨਾ ਤੇ ਗੁਰੂ ਰਾਮਦਾਸ ਪਾਸ਼ਾ ਤਰਸ ਕਰਕੇ ਦਾਸ ਕੋਲੋਂ ਨਿਵਾਣੀ ਜੇ ਨਿਸ਼ਕਾਮ ਸੇਵਾ ਜਿਵੇਂ ਪਹਿਲਾਂ ਲੈਂਦਾ ਉਸੇ ਤਰ੍ਹਾਂ ਸੇਵਾ ਲੈਣ ਸਾਰੇ ਸਿੱਖ ਪੰਥ ਨੂੰ ਵੀ ਬੇਨਤੀ ਕਰਦਾ ਕਿ ਆ ਜਿਹੜੇ ਸ਼ਤਾਬਦੀ ਦੇ ਸਾਡੇ ਚੱਲ ਰਹੇ ਆ 350 ਸਾਲਾ ਆਪਾਂ ਸਾਬ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਦੀ ਸ਼ਤਾਬਦੀ ਮਨਾਉਣ ਜਾ ਰਹੇ ਆ ਸਾਰੀ ਕੌਮ ਨੂੰ ਅਪੀਲ ਕਰਦਾ ਕਿ 23 ਤੋਂ ਲੈ ਕੇ 29 ਨਵੰਬਰ ਤੱਕ ਜਿਨੇ ਅਨੰਦਪੁਰ ਦੀ ਧਰਤੀ ਤੇ ਪਹੁੰਚੀਏ ਉਹ ਮਹਾਨ ਨਗਰ ਕੀਰਤਨ 'ਚ ਹਾਜ਼ਰੀ ਭਰਿਏ ਹੁਣ ਮਟਨ ਤੋਂ ਇੱਕ ਨਗਰ ਕੀਰਤਨ ਲੱਗਣਾ ਉਹ ਵੀ ਜਿਹੜਾ ਲੋਕਿਕ ਹੋਊਗਾ ਸੋ ਸਾਰਿਆਂ ਨੇ ਉਹਦੇ ਵਿੱਚ ਵੱੱਟ ਵੱੱਟ ਹਾਜ਼ਰੀ ਭਰਨੀ ਸਤਗੁਰਾਂ ਦਾ ਗੁਰਿਆਈ ਦਿਵਸ ਆ ਕਲਗੀਧਰ ਪਾਤਸ਼ਾਹ ਦਾ ਉਹਦੇ ਲਈ ਵੱਡੇ ਜਿਹੜੇ ਆ ਸਾਰੇ ਸਮਾਗਮ ਰੱਖੇ ਆ ਸੋ ਫਿਰ ਦੁਬਾਰਾ ਦਿਲ ਦੀਆਂ ਲਗਾਈਆਂ ਤੋਂ ਜਿੱਥੇ ਸਤਗੁਰ ਦਾ ਧੰਨਵਾਦ ਕਰਨਾ ਉਥੇ ਆਪਣੀ ਮਹਾਨ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਉਹਨਾਂ ਦੇ ਨਾਲ ਸਮੋਚੇ ਇਸ ਸੀਨੀਅਰ ਲੀਡਰਸ਼ਿਪ ਦਾ ਤੇ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨਾਂ ਦਾ ਕਿਉਂਕਿ ਜਿਵੇਂ ਜੋਸ਼ ਕਰੋਸ਼ ਦੇ ਨਾਲ ਜਿਵੇਂ ਪ੍ਰਧਾਨ ਸਾਹਿਬ ਨੇ ਨਾਮ ਅਨਾਉਂਸ ਕੀਤਾ ਤੇ ਇਹਨਾਂ ਦੇ ਜਜ਼ਬਾਤਾਂ ਨੂੰ ਨਮਸਕਾਰ ਵੀ ਕਰਦਾ ਤੇ ਆਸ ਵੀ ਕਰਦਾ ਗੁਰੂ ਸਾਹਿਬ ਕਿਰਪਾ ਕਰਿਓ ਰਲ ਮਿਲ ਕੇ ਜਿੱਦਾਂ ਅੱਗੇ ਸਮਾਂ ਨਿਕਲਿਆ ਇਸੇ ਤਰ੍ਹਾਂ ਚੜ੍ਹਦੀ ਕਲਾ ਸਮਾਂ ਨਿਕਲੇ ਬਹੁਤ-ਬਹੁਤ ਧੰਨਵਾਦ